ਅੱਜ ਦੀ ਵੀਡੀਓ ਸਿਰਫ ਇੱਕ ਸਮਝਾਉਣ ਵਾਲੀ ਗੱਲ ਨਹੀਂ, ਇਹ ਤੁਹਾਡੀ ਸੋਚ ਨੂੰ, ਤੁਹਾਡੇ ਰਵੱਈਏ ਨੂੰ ਅਤੇ ਲੋਕਾਂ ਵਿੱਚ ਤੁਹਾਡੀ ਵੈਲਯੂ ਨੂੰ ਬਦਲਣ ਵਾਲਾ ਪੂਰਾ ਸਿਸਟਮ ਹੈ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਮਾਨਸਿਕਤਾ ਦੇ ਉਹ ਛੇ ਅਜਿਹੇ ਰੂਲ ਦੱਸਾਂਗਾ ਜੋ ਲੋਕਾਂ ਨੂੰ ਮਜਬੂਰ ਕਰ ਦੇਣਗੇ ਕਿ ਉਹ ਤੁਹਾਡੀ ਇੱਜ਼ਤ ਕਰਨ, ਤੁਹਾਡੀ ਗੱਲ ਮੰਨਣ। ਦੇਖੋ, ਮਾਨਸਿਕਤਾ ਸਿਰਫ ਇੱਕ ਸਬਜੈਕਟ ਨਹੀਂ, ਇਹ ਇੱਕ ਤਾਕਤ ਹੈ ਜਿਸ ਰਾਹੀਂ ਤੁਸੀਂ ਕਿਸੇ ਨੂੰ ਵੀ ਕੰਟਰੋਲ ਕਰ ਸਕਦੇ ਹੋ। ਬਿਨਾਂ ਉੱਚੀ ਆਵਾਜ਼ ਚੁੱਕੇ, ਬਿਨਾਂ ਹਥਿਆਰ ਵਰਤੇ, ਬਿਨਾਂ ਕਿਸੇ ਨੂੰ ਕਹੇ ਵੀ ਤੁਸੀਂ ਲੋਕਾਂ ਦੇ ਦਿਮਾਗ ਵਿੱਚ ਆਪਣੀ ਠੋਸ ਛਾਪ ਛੱਡ ਸਕਦੇ ਹੋ। ਮਨੋਵਿਗਿਆਨਕ ਟੈਕਨਿਕਸ ਉਹ ਹਥਿਆਰ ਹਨ ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਕਿਸੇ ਦੇ ਵੀ ਮਨ ਵਿੱਚ ਆਪਣੀ ਜਗ੍ਹਾ ਬਣਾ ਸਕਦੇ ਹੋ। ਆਪਣੀ ਵੈਲਿਊ ਨੂੰ ਨਾ ਸਿਰਫ ਵਧਾ ਸਕਦੇ ਹੋ, ਸਗੋਂ ਲੋਕਾਂ ਦੀਆਂ ਸੋਚਾਂ ਨੂੰ ਵੀ ਆਪਣੇ ਵੱਲ ਕਰ ਸਕਦੇ ਹੋ। ਪਰ ਸਵਾਲ ਇਹ ਹੈ, ਕਿਉਂ ਅੱਜ ਲੋਕ ਤੁਹਾਡੀ ਇੱਜ਼ਤ ਨਹੀਂ ਕਰਦੇ? ਕਿਉਂ ਲੋਕ ਤੁਹਾਨੂੰ ਇਗਨੋਰ ਕਰਦੇ ਹਨ? ਸੋਚਿਆ ਹੈ ਕਦੇ? ਕਾਰਨ ਇਹ ਹੈ ਕਿਉਂਕਿ ਤੁਹਾਨੂੰ ਮਾਨਸਿਕਤਾ ਦੀ ਅਸਲ ਪਹਿਚਾਣ ਨਹੀਂ। ਤੁਸੀਂ ਕਦੇ ਵੀ ਇਹ ਨਹੀਂ ਜਾਣਿਆ ਕਿ ਦਿਮਾਗ ਕਿਵੇਂ ਕੰਮ ਕਰਦਾ ਹੈ ਅਤੇ ਲੋਕ ਕਿਵੇਂ ਸੋਚਦੇ ਹਨ। ਮਾਨਸਿਕਤਾ ਉਹ ਤਾਕਤ ਹੈ ਜੋ ਦੁਨੀਆ ਦੇ ਹਰ ਪਾਵਰਫੁਲ ਇਨਸਾਨ ਕੋਲ ਹੁੰਦੀ ਹੈ। ਉਹ ਚਾਹੇ ਬਿਜ਼ਨਸ ਵਿੱਚ ਹੋਵੇ, ਪੋਲਿਟਿਕਸ ਵਿੱਚ ਹੋਵੇ, ਰਿਲੇਸ਼ਨਸ਼ਿਪ ਵਿੱਚ ਹੋਵੇ ਜਾਂ ਫਿਰ ਪਰਸਨਲ ਲਾਈਫ ਵਿੱਚ, ਉਹ ਇਹਨਾਂ ਮਨੋਵਿਗਿਆਨਕ ਹਥਿਆਰਾਂ ਦੀ ਵਰਤੋਂ ਕਰਦੇ ਹਨ ਅਤੇ ਲੋਕਾਂ ਤੇ ਬਿਨਾਂ ਉਹਨਾਂ ਨੂੰ ਮਹਿਸੂਸ ਹੋਣ ਦਿੱਤੇ ਕੰਟਰੋਲ ਕਰਦੇ ਹਨ। ਸਾਈਕੋਲੋਜੀ ਅੱਜਕੱਲ੍ਹ ਹਰ ਜਗ੍ਹਾ ਵਰਤੀ ਜਾ ਰਹੀ ਹੈ, ਚਾਹੇ ਤੁਹਾਡਾ ਟਾਰਗੇਟ ਇੱਕ ਨੌਕਰੀ ਹੋਵੇ, ਇੱਕ ਰਿਸ਼ਤਾ ਹੋਵੇ ਜਾਂ ਆਪਣੀ ਆਤਮ ਸਨਮਾਨ ਭਾਲਣਾ। ਮਾਨਸਿਕਤਾ ਤੁਹਾਡੀ ਚਾਬੀ ਹੈ। ਇਸ ਕਰਕੇ ਅੱਜ ਦੀ ਇਹ ਵੀਡੀਓ ਕਦੇ ਵੀ ਮਿਸ ਨਾ ਕਰਿਓ, ਕਿਉਂਕਿ ਇਹ ਉਹ ਟੈਕਨਿਕਸ ਹਨ ਜੋ ਤੁਹਾਡੀ ਜ਼ਿੰਦਗੀ ਦਾ ਰੁੱਖ ਮੋੜ ਸਕਦੀਆਂ ਹਨ। ਤੁਸੀਂ ਸਿੱਖੋਗੇ ਕਿਵੇਂ ਲੋਕ ਤੁਹਾਡੀ ਰੀਸ ਕਰਦੇ ਹਨ, ਕਿਵੇਂ ਲੋਕ ਤੁਹਾਡੇ ਅੱਗੇ ਝੁਕਣ ਲੱਗ ਪੈਂਦੇ ਹਨ, ਸਿਰਫ ਤੁਹਾਡੀ ਸੋਚ ਅਤੇ ਪੇਸ਼ਕਸ਼ ਨਾਲ। ਤਿਆਰ ਰਹੋ, ਕਿਉਂਕਿ ਅੱਜ ਤੋਂ ਬਾਅਦ ਦੁਨੀਆ ਤੁਹਾਡੀ ਇੱਜ਼ਤ ਕਰਨ ਤੇ ਮਜਬੂਰ ਹੋ ਜਾਏਗੀ। ਚਲੋ ਸ਼ੁਰੂ ਕਰੀਏ। ਨੰਬਰ ਇੱਕ, ਖਾਮੋਸ਼ੀ ਵਿੱਚ ਤਾਕਤ ਹੈ। ਦੋਸਤੋ, ਅੱਜ ਦੀ ਦੁਨੀਆ ਵਿੱਚ ਲੋਕ ਉਤਾਵਲੇ ਹੋ ਗਏ ਨੇ। ਹਰ ਕੋਈ ਕੁਝ ਨਾ ਕੁਝ ਕਹਿਣਾ ਚਾਹੁੰਦਾ ਹੈ, ਹਰ ਕੋਈ ਆਪਣੀ ਗੱਲ ਮਨਵਾਉਣਾ ਚਾਹੁੰਦਾ ਹੈ। ਪਰ ਜਿਸ ਨੇ ਅਸਲ ਵਿੱਚ ਅੰਦਰੋਂ ਤਾਕਤ ਹਾਸਲ ਕਰ ਲਈ ਹੁੰਦੀ ਹੈ, ਉਹਨੂੰ ਚੀਕਣ ਚਲਾਉਣ ਦੀ ਲੋੜ ਨਹੀਂ ਪੈਂਦੀ। ਉਹ ਖਾਮੋਸ਼ ਰਹਿੰਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਖਾਮੋਸ਼ੀ ਇੱਕ ਹਥਿਆਰ ਵੀ ਹੈ ਤੇ ਇੱਜ਼ਤ ਵੀ। ਜਿੰਨਾ ਜ਼ਿਆਦਾ ਤੁਸੀਂ ਖਾਮੋਸ਼ ਰਹੋਗੇ, ਉਨਾ ਹੀ ਤੁਸੀਂ ਅੰਦਰੋਂ ਤਾਕਤਵਰ, ਸਥਿਰ ਅਤੇ ਸਮਝਦਾਰ ਬਣਦੇ ਜਾਵੋਗੇ। ਜਦ ਤੁਸੀਂ ਘੱਟ ਬੋਲਦੇ ਹੋ, ਲੋਕ ਤੁਹਾਡੀ ਹਰ ਇੱਕ ਗੱਲ ਨੂੰ ਧਿਆਨ ਨਾਲ ਸੁਣਦੇ ਹਨ। ਤੁਹਾਡੀ ਹਰੇਕ ਲਾਈਨ, ਹਰੇਕ ਸ਼ਬਦ ਇੱਕ ਅਸਰ ਛੱਡਦਾ ਹੈ। ਲੋਕ ਤੁਹਾਨੂੰ ਲਾਈਟਲੀ ਨਹੀਂ ਲੈਂਦੇ। ਉਹ ਸੋਚਦੇ ਹਨ, ਇਹ ਇਨਸਾਨ ਕਮਾਲ ਦੀ ਸੋਚ ਰੱਖਦਾ ਹੈ, ਕਦੇ ਵੀ ਫਜ਼ੂਲ ਨਹੀਂ ਬੋਲਦਾ। ਪਰ ਜਿਸ ਨੇ ਹਰ ਵੇਲੇ ਬੋਲਣਾ ਹੁੰਦਾ ਹੈ, ਜਿਸ ਨੇ ਹਮੇਸ਼ਾ ਕੁਝ ਨਾ ਕੁਝ ਕਹਿਣਾ ਹੁੰਦਾ ਹੈ, ਉਹ ਆਖਿਰਕਾਰ ਲੋਕਾਂ ਦੀ ਨਜ਼ਰ ਵਿੱਚ ਆਪਣੀ ਵੈਲਿਊ ਘਟਾ ਲੈਂਦਾ ਹੈ। ਜੋ ਬਹੁਤ ਬੋਲਦਾ ਹੈ, ਕਈ ਵਾਰੀ ਬੇਅਕਲ ਵੀ ਲੱਗਦਾ ਹੈ। ਅਜਿਹੇ ਲੋਕਾਂ ਨੂੰ ਲੋਕ ਗੰਭੀਰਤਾ ਨਾਲ ਨਹੀਂ ਲੈਂਦੇ, ਕਿਉਂਕਿ ਬੇਅਕਲ ਦੀ ਆਪਣੀ ਜ਼ੁਬਾਨ ਉੱਤੇ ਕਦੇ ਵੀ ਕਾਬੂ ਨਹੀਂ ਹੁੰਦੀ।
ਉਹ ਹਰ ਗੱਲ ਤੇ ਰਿਐਕਟ ਕਰ ਜਾਂਦੇ ਹਨ, ਜਦ ਕਿ ਅਕਲਮੰਦ ਇਨਸਾਨ ਖਾਮੋਸ਼ੀ ਨਾਲ, ਸ਼ਾਂਤੀ ਨਾਲ, ਸਹਿਣਸ਼ੀਲਤਾ ਨਾਲ ਹਰ ਗੱਲ ਨੂੰ ਸੁਣਦਾ ਹੈ, ਸਮਝਦਾ ਹੈ ਤੇ ਫਿਰ ਜਦ ਜ਼ਰੂਰਤ ਪਵੇ ਤਦ ਹੀ ਕੁਝ ਕਹਿੰਦਾ ਹੈ। ਜੋ ਤੁਹਾਡੀ ਇੱਜ਼ਤ ਨਹੀਂ ਕਰਦਾ, ਜੋ ਤੁਹਾਨੂੰ ਇਗਨੋਰ ਕਰਦਾ ਹੈ, ਜੋ ਹਰ ਵਾਰੀ ਤੁਹਾਡੀ ਵੈਲਯੂ ਘਟਾਉਣ ਦੀ ਕੋਸ਼ਿਸ਼ ਕਰਦਾ ਹੈ, ਉਸ ਨੂੰ ਸਿੱਧਾ ਜਵਾਬ ਦੇਣ ਦੀ ਬਜਾਏ ਖਾਮੋਸ਼ ਹੋ ਜਾਓ, ਕਿਉਂਕਿ ਖਾਮੋਸ਼ੀ ਹੀ ਸਭ ਤੋਂ ਵਧੀਆ ਜਵਾਬ ਹੁੰਦੀ ਹੈ। ਜਦ ਤੁਸੀਂ ਰਿਐਕਟ ਨਹੀਂ ਕਰਦੇ ਤਾਂ ਸਾਹਮਣੇ ਵਾਲਾ ਹਿੱਲ ਜਾਂਦਾ ਹੈ। ਉਹ ਸੋਚਦਾ ਹੈ, ਇਸ ਨੇ ਕੁਝ ਕਿਹਾ ਨਹੀਂ, ਪਰ ਫਿਰ ਵੀ ਮੈਨੂੰ ਅੰਦਰੋਂ ਲੱਗ ਰਿਹਾ ਹੈ। ਤੁਸੀਂ ਜਦ ਖਾਮੋਸ਼ ਰਹਿੰਦੇ ਹੋ, ਉਹ ਖਾਮੋਸ਼ੀ ਤੁਹਾਡੀ ਗੰਭੀਰਤਾ, ਤੁਹਾਡੀ ਤਾਕਤ ਨੂੰ ਬਿਆਨ ਕਰਦੀ ਹੈ। ਉਹ ਤੁਹਾਡੀ ਪਹਿਚਾਨ ਬਣ ਜਾਂਦੀ ਹੈ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਦੁਨੀਆ ਤੁਹਾਡੀ ਕਦਰ ਕਰੇ, ਤਾਂ ਪਹਿਲਾਂ ਖਾਮੋਸ਼ ਰਹਿਣਾ ਸਿੱਖੋ। ਫਜ਼ੂਲ ਦੀ ਹਰ ਗੱਲ ਤੇ ਰਿਐਕਟ ਨਾ ਕਰੋ, ਕਿਉਂਕਿ ਅਸਲ ਤਾਕਤ ਵਾਲਾ ਉਹ ਨਹੀਂ ਹੁੰਦਾ ਜੋ ਸਭ ਤੋਂ ਉੱਚੀ ਆਵਾਜ਼ ਵਿੱਚ ਬੋਲਦਾ ਹੈ। ਅਸਲ ਤਾਕਤ ਵਾਲਾ ਉਹ ਹੁੰਦਾ ਹੈ ਜੋ ਖਾਮੋਸ਼ ਰਹਿ ਕੇ ਵੀ ਆਪਣਾ ਅਸਰ ਛੱਡ ਜਾਂਦਾ ਹੈ। ਤਾਂ ਦੋਸਤੋ, ਅੱਜ ਤੋਂ ਖਾਮੋਸ਼ੀ ਨੂੰ ਆਪਣੀ ਤਾਕਤ ਬਣਾਓ। ਬੋਲਣ ਦੀ ਬਜਾਏ ਐਸੀ ਖਾਮੋਸ਼ੀ ਚੁਣੋ ਜੋ ਤੁਹਾਡੀ ਸੋਚ ਦੀ ਗਹਿਰਾਈ ਦਿਖਾਏ, ਨਫ਼ਰਤ ਨਹੀਂ। ਨੰਬਰ ਦੋ, ਆਪਣੀ ਕੀਮਤ ਖੁਦ ਪਛਾਣੋ। ਦੋਸਤੋ, ਇੱਕ ਗੱਲ ਕਦੇ ਨਾ ਭੁੱਲੀ ਜਾਏ, ਜਿਵੇਂ ਤੁਸੀਂ ਆਪਣੇ ਆਪ ਨੂੰ ਵੈਲਿਊ ਦਿੰਦੇ ਹੋ, ਉਸੇ ਤਰ੍ਹਾਂ ਹੀ ਲੋਕ ਤੁਹਾਡੀ ਵੈਲਿਊ ਕਰਦੇ ਹਨ। ਜੇ ਤੁਸੀਂ ਆਪਣੇ ਆਪ ਨੂੰ ਹੀ ਸਸਤਾ ਸਮਝਣਾ ਸ਼ੁਰੂ ਕਰ ਦਿੰਦੇ ਹੋ, ਤਾਂ ਦੁਨੀਆ ਤੁਹਾਨੂੰ ਅਣਦੇਖਾ ਕਰਨ ਤੋਂ ਨਹੀਂ ਰੁਕੇਗੀ। ਇਸ ਦੁਨੀਆ ਵਿੱਚ ਸਭ ਤੋਂ ਵੱਡੀ ਜ਼ਰੂਰਤ ਆਪਣੀ ਇੱਜ਼ਤ, ਆਪਣੀ ਕਦਰ, ਆਪਣੀ ਕੀਮਤ ਨੂੰ ਸਮਝਣ ਦੀ ਹੈ। ਜੇਕਰ ਤੁਸੀਂ ਹਮੇਸ਼ਾ ਲੋਕਾਂ ਲਈ ਉਪਲਬਧ ਰਹੋਗੇ, ਜੇ ਤੁਸੀਂ ਹਰ ਵਿਅਕਤੀ ਦੇ ਲਈ ਹਾਂ ਕਹਿੰਦੇ ਰਹੋਗੇ, ਜੇ ਤੁਸੀਂ ਆਪਣੇ ਆਪ ਤੋਂ ਪਹਿਲਾਂ ਲੋਕਾਂ ਨੂੰ ਰੱਖਦੇ ਰਹੋਗੇ, ਤਾਂ ਇਹ ਯਾਦ ਰੱਖੋ, ਲੋਕ ਤੁਹਾਨੂੰ ਅਹਿਮੀਅਤ ਨਹੀਂ ਦੇਣਗੇ। ਉਹ ਸੋਚਣ ਲੱਗ ਪੈਣਗੇ ਕਿ ਇਹ ਤਾਂ ਹਮੇਸ਼ਾ ਲਈ ਹਾਜ਼ਰ ਹੈ, ਇਸ ਦੀ ਵੈਲਿਊ ਕੀ ਹੋ ਸਕਦੀ ਹੈ। ਇਹ ਮਨੁੱਖੀ ਮਨ ਦੀ ਫਿਤਰਤ ਹੈ, ਅਸੀਂ ਉਹਨਾਂ ਚੀਜ਼ਾਂ ਵੱਲ ਜ਼ਿਆਦਾ ਖਿੱਚੇ ਜਾਂਦੇ ਹਾਂ ਜੋ ਸਾਨੂੰ ਸੌਖੀਆਂ ਨਹੀਂ ਮਿਲਦੀਆਂ। ਜੋ ਸੌਖੀਆਂ ਨਹੀਂ ਮਿਲਦੀਆਂ, ਉਹ ਅਸਲ ਵਿੱਚ ਕੀਮਤੀ ਹੁੰਦੀਆਂ ਨੇ। ਤਾਂ ਜੋ ਤੁਸੀਂ ਹਰ ਵਕਤ ਦੱਸਣਾ ਚਾਹੁੰਦੇ ਹੋ ਕਿ ਤੂੰ ਸੱਚਾ, ਭਲਾ, ਦਿਲੋਂ ਵਧੀਆ ਇਨਸਾਨ ਹੈ, ਉਹ ਸਭ ਕੁਝ ਠੀਕ ਹੈ, ਪਰ ਆਪਣੀ ਹੱਦਾਂ ਰੱਖਣੀਆਂ ਵੀ ਲਾਜ਼ਮੀ ਹੁੰਦੀਆਂ ਹਨ। ਜਦ ਤੱਕ ਤੁਸੀਂ ਆਪਣੇ ਆਪ ਨੂੰ ਇੱਕ ਕੀਮਤੀ ਇਨਸਾਨ ਨਹੀਂ ਬਣਾਓਗੇ, ਜਦ ਤੱਕ ਤੁਸੀਂ ਆਪਣੇ ਆਪ ਲਈ ਖੜ੍ਹੇ ਨਹੀਂ ਹੋਵੋਗੇ, ਜਦ ਤੱਕ ਤੁਸੀਂ ਆਪਣੇ ਆਪ ਨੂੰ ਮੁੱਲ ਨਹੀਂ ਦਿੰਦੇ, ਲੋਕ ਵੀ ਤੁਹਾਡੀ ਵੈਲਿਊ ਨਹੀਂ ਕਰਨਗੇ। ਆਪਣੇ ਅੰਦਰ ਦੇ ਗੋਲਡ ਨੂੰ ਪਛਾਣੋ, ਆਪਣੇ ਅੰਦਰ ਦੇ ਗੁਣਾਂ ਨੂੰ ਸਮਝੋ। ਜੋ ਕੰਮ ਤੁਸੀਂ ਕਰਦੇ ਹੋ, ਜੋ ਪਿਆਰ ਤੁਸੀਂ ਦਿੰਦੇ ਹੋ, ਜੋ ਸਮਾਂ ਤੁਸੀਂ ਕਿਸੇ ਨੂੰ ਦਿੰਦੇ ਹੋ, ਉਹ ਸਭ ਕੀਮਤੀ ਹਨ। ਜਦ ਤੁਸੀਂ ਆਪਣੇ ਆਪ 'ਚ ਜਿਉਂਦੇ ਹੋ, ਜਦ ਤੁਸੀਂ ਆਪਣੀ ਜ਼ਿੰਦਗੀ ਆਪਣੇ ਸੁੱਖ ਦੁੱਖ ਦੇ ਨਾਲ ਸੰਭਾਲਦੇ ਹੋ, ਤਾਂ ਤੁਹਾਡੀ ਆਤਮਿਕ ਪਾਵਰ ਵੀ ਵੱਧਦੀ ਹੈ ਤੇ ਲੋਕ ਵੀ ਤੁਹਾਡੀ ਹਕੀਕਤ 'ਚ ਕਦਰ ਕਰਦੇ ਹਨ। ਇਸ ਕਰਕੇ ਨਾ ਹਰ ਸਮੇਂ ਹਰ ਕਿਸੇ ਲਈ ਉਪਲਬਧ ਰਹੋ, ਨਾ ਆਪਣੀ ਸਾਰੀ ਐਨਰਜੀ ਹਰ ਇੱਕ ਲਈ ਖਰਚ ਕਰੋ। ਕਦੇ-ਕਦੇ ਚੁੱਪ ਰਹੋ, ਆਪਣੇ ਲਈ ਜੀਓ, ਆਪਣੀ ਜ਼ਿੰਦਗੀ ਨੂੰ ਤਰਾਜੂ 'ਚ ਤੋਲੋ। ਇੱਕ ਗੱਲ ਯਾਦ ਰੱਖੀ ਜਾਵੇ, ਜਦ ਤੱਕ ਤੁਸੀਂ ਆਪਣੇ ਆਪ ਨੂੰ ਮਾਣ ਨਹੀਂ ਦਿੰਦੇ, ਦੁਨੀਆ ਤੁਹਾਨੂੰ ਕਦੇ ਵੀ ਇੱਜ਼ਤ ਨਹੀਂ ਦੇਵੇਗੀ।
ਨੰਬਰ ਤਿੰਨ, ਆਪਣੇ ਜਜ਼ਬਾਤਾਂ ਉੱਤੇ ਕਾਬੂ ਰੱਖੋ। ਦੋਸਤੋ, ਇੱਕ ਗੱਲ ਹਮੇਸ਼ਾ ਯਾਦ ਰੱਖੋ, ਜ਼ਿੰਦਗੀ ਵਿੱਚ ਸਭ ਤੋਂ ਵੱਡੀ ਜਿੱਤ ਉਹ ਨਹੀਂ ਹੁੰਦੀ ਜਦ ਤੁਸੀਂ ਕਿਸੇ ਹੋਰ ਨੂੰ ਹਰਾ ਦਿੰਦੇ ਹੋ। ਅਸਲ ਜਿੱਤ ਤਾਂ ਉਹ ਹੁੰਦੀ ਹੈ ਜਦ ਤੁਸੀਂ ਆਪਣੇ ਆਪ ਨੂੰ ਕਾਬੂ ਕਰ ਲੈਂਦੇ ਹੋ। ਅਤੇ ਜ਼ਿੰਦਗੀ ਵਿੱਚ ਸਭ ਤੋਂ ਮੁਸ਼ਕਲ ਕੰਮ ਹੈ ਆਪਣੇ ਜਜ਼ਬਾਤਾਂ ਨੂੰ ਕਾਬੂ ਵਿੱਚ ਰੱਖਣਾ। ਕਈ ਵਾਰੀ ਦੁੱਖ 'ਚ, ਗੁੱਸੇ 'ਚ ਜਾਂ ਖੁਸ਼ੀ 'ਚ ਅਸੀਂ ਕੁਝ ਅਜਿਹਾ ਕਰ ਜਾਂਦੇ ਹਾਂ ਜੋ ਸਾਡੀ ਇੱਜ਼ਤ, ਸਾਡੀ ਸੋਚ ਅਤੇ ਸਾਡੀ ਪਹਿਚਾਣ ਨੂੰ ਨੁਕਸਾਨ ਪਹੁੰਚਾਉਂਦਾ ਹੈ। ਕਦੇ ਵੀ ਆਪਣੇ ਇਮੋਸ਼ਨਸ, ਆਪਣੇ ਦੁੱਖ, ਆਪਣੇ ਡਰ, ਆਪਣੀ ਉਦਾਸੀ, ਆਪਣੇ ਰਾਜ਼ ਕਿਸੇ ਵੀ ਵਿਅਕਤੀ ਦੇ ਸਾਹਮਣੇ ਨਾ ਰੱਖੋ, ਕਿਉਂਕਿ ਹਰ ਵਿਅਕਤੀ ਤੁਹਾਡਾ ਭਲਾ ਨਹੀਂ ਸੋਚ ਰਿਹਾ। ਜੋ ਵਿਅਕਤੀ ਆਪਣੇ ਮਨ ਦੀ ਹਰ ਗੱਲ, ਆਪਣੀ ਇਮੋਸ਼ਨਲ ਸਾਈਡ ਹਰ ਇੱਕ ਦੇ ਸਾਹਮਣੇ ਖੋਲ੍ਹ ਦਿੰਦਾ ਹੈ, ਉਹ ਅਖੀਰ ਵਿੱਚ ਲੋਕਾਂ ਲਈ ਇੰਟਰਸਟਿੰਗ ਨਹੀਂ, ਪਰ ਈਜ਼ੀ ਟਾਰਗੇਟ ਬਣ ਜਾਂਦਾ ਹੈ। ਜਿਸ ਤਰ੍ਹਾਂ ਜਲਸੇ ਵਿੱਚ ਖੁੱਲ੍ਹਾ ਖਜ਼ਾਨਾ ਹਰ ਕੋਈ ਲੁੱਟ ਲੈਂਦਾ ਹੈ, ਉਸੇ ਤਰ੍ਹਾਂ ਆਪਣੀਆਂ ਅੰਦਰਲੀਆਂ ਕਮਜ਼ੋਰੀਆਂ ਦੱਸ ਕੇ ਤੁਸੀਂ ਲੋਕਾਂ ਨੂੰ ਆਪਣਾ ਫਾਇਦਾ ਚੁੱਕਣ ਦਾ ਮੌਕਾ ਦੇ ਰਹੇ ਹੋ। ਜੋ ਬੰਦਾ ਰਹੱਸਮਈ ਰਹਿੰਦਾ ਹੈ, ਆਪਣੇ ਚਿਹਰੇ ਤੇ ਆਪਣੇ ਜਜ਼ਬਾਤ ਨਜ਼ਰ ਨਹੀਂ ਆਉਣ ਦਿੰਦਾ, ਜੋ ਹਮੇਸ਼ਾ ਨਿਯੰਤਰਣ ਵਿੱਚ ਰਹਿੰਦਾ ਹੈ, ਉਹ ਲੋਕਾਂ ਦੀ ਨਿਗਾਹ ਵਿੱਚ ਪਾਵਰਫੁਲ ਹੁੰਦਾ ਹੈ। ਉਸ ਦੀ ਗੱਲਾਂ ਵਿੱਚ ਗੰਭੀਰਤਾ ਹੁੰਦੀ ਹੈ, ਉਸ ਦੇ ਚੁੱਪ ਹੋਣ ਵਿੱਚ ਵੀ ਇੱਕ ਡਰ ਹੁੰਦਾ ਹੈ। ਸਾਈਕੋਲੋਜੀ ਵੀ ਇਹੀ ਕਹਿੰਦੀ ਹੈ, ਜਿਸ ਇਨਸਾਨ ਨੇ ਆਪਣੇ ਮਨ ਉੱਤੇ ਕਾਬੂ ਪਾ ਲਿਆ, ਉਸ ਨੂੰ ਦੁਨੀਆ ਦੀ ਕੋਈ ਵੀ ਤਾਕਤ ਹਰਾ ਨਹੀਂ ਸਕਦੀ। ਗੁੱਸੇ 'ਚ ਜਵਾਬ ਦੇਣਾ ਆਸਾਨ ਹੈ, ਦੁੱਖ 'ਚ ਰੋ ਪੈਣਾ ਆਸਾਨ ਹੈ, ਪਿਆਰ 'ਚ ਓਵਰਐਕਟ ਕਰ ਜਾਣਾ ਆਸਾਨ ਹੈ, ਪਰ ਹਮੇਸ਼ਾ ਆਪਣੇ ਆਪ ਨੂੰ ਰੋਕਣਾ, ਸੰਭਾਲਣਾ, ਸਮਝਾਉਣਾ, ਇਹ ਸਭ ਤੋਂ ਵੱਡੀ ਤਾਕਤ ਹੈ। ਇਸ ਲਈ ਮੁਸ਼ਕਲ ਸਮੇਂ 'ਚ ਵੀ ਚੁੱਪ ਰਹਿਣਾ ਸਿੱਖੋ, ਦਿਲ ਟੁੱਟਣ ਤੇ ਵੀ ਹੱਸਣਾ ਸਿੱਖੋ, ਅੰਦਰੋਂ ਉੱਜੜ ਕੇ ਵੀ ਬਾਹਰੋਂ ਮਜ਼ਬੂਤ ਦਿਖਣਾ ਸਿੱਖੋ, ਕਿਉਂਕਿ ਜਦ ਤੱਕ ਲੋਕ ਤੁਹਾਡੀਆਂ ਕਮਜ਼ੋਰੀਆਂ ਨਹੀਂ ਜਾਣਦੇ, ਉਹ ਤੁਹਾਡੀ ਹੱਦਾਂ ਨੂੰ ਵੀ ਨਹੀਂ ਲੰਘ ਸਕਦੇ। ਯਾਦ ਰੱਖੋ, ਆਪਣੇ ਜਜ਼ਬਾਤ ਆਪਣੇ ਤੱਕ ਰੱਖੋ। ਲੋਕ ਤੁਹਾਡੀ ਮਿਹਨਤ ਨੂੰ ਦੇਖਣੇ ਚਾਹੁੰਦੇ ਹਨ, ਨਾ ਕਿ ਤੁਹਾਡਾ ਗਿਲਾ ਸ਼ਿਕਵਾ। ਨੰਬਰ ਚਾਰ, ਖੁਦ ਨੂੰ ਅਪਗ੍ਰੇਡ ਕਰੋ। ਜੇ ਤੁਸੀਂ ਸੋਚਦੇ ਹੋ ਕਿ ਦੁਨੀਆ ਤੁਹਾਡੀ ਕਦਰ ਕਰੇਗੀ ਬਿਨਾਂ ਖੁਦ ਵਿੱਚ ਕੁਝ ਬਦਲਾਵ ਲਿਆਏ, ਤਾਂ ਇਹ ਸਿਰਫ ਇੱਕ ਭੁੱਲ ਹੋਵੇਗੀ। ਅਸਲ ਗੱਲ ਇਹ ਨਹੀਂ ਕਿ ਤੁਸੀਂ ਕਿੰਨੇ ਵਧੀਆ ਇਨਸਾਨ ਹੋ, ਅਸਲ ਗੱਲ ਇਹ ਹੈ ਕਿ ਲੋਕ ਤੁਹਾਨੂੰ ਕਿਵੇਂ ਵੇਖਦੇ ਨੇ। ਇਸ ਲਈ ਤੁਹਾਨੂੰ ਆਪਣੀ ਲਾਈਫ ਵਿੱਚ ਇੱਕ ਕੰਮ ਜ਼ਰੂਰ ਕਰਨਾ ਚਾਹੀਦਾ ਹੈ, ਖੁਦ ਨੂੰ ਅਪਗ੍ਰੇਡ ਕਰਨਾ। ਆਪਣੀ ਸੂਚੀ ਬਣਾਓ, ਕਿਹੜੀਆਂ ਗੱਲਾਂ ਤੁਹਾਨੂੰ ਰੋਕ ਰਹੀਆਂ ਨੇ, ਕਿਹੜੀਆਂ ਕਮੀਆਂ ਤੁਹਾਡੀ ਸ਼ਖਸੀਅਤ ਨੂੰ ਹੇਠਾਂ ਖਿੱਚ ਰਹੀਆਂ ਨੇ। ਫਿਰ ਸਿਰੇ ਤੋਂ ਸ਼ੁਰੂ ਕਰੋ। ਆਪਣੀ ਸਕਿੱਲ ਤੇ ਕੰਮ ਕਰੋ, ਨਵੀਆਂ ਚੀਜ਼ਾਂ ਸਿੱਖੋ, ਨਵੀਆਂ ਲੈਂਗੁਏਜ, ਨਵੀਆਂ ਟੈਕਨਿਕਸ, ਕਿਉਂਕਿ ਜਿਹੜਾ ਇਨਸਾਨ ਰੁਕ ਜਾਂਦਾ ਹੈ, ਉਹ ਭੁਲਾਇਆ ਜਾਂਦਾ ਹੈ। ਆਪਣੀ ਬਾਡੀ ਤੇ ਕੰਮ ਕਰੋ, ਕਿਉਂਕਿ ਤੁਹਾਡਾ ਲੁੱਕ ਤੁਹਾਡੀ ਸਭ ਤੋਂ ਪਹਿਲੀ ਇੰਟਰੋਡਕਸ਼ਨ ਹੁੰਦੀ ਹੈ। ਫਿਟ ਰਹੋ, ਐਕਟਿਵ ਰਹੋ, ਸਿਹਤਮੰਦ ਜੀਵਨ ਜੀਓ, ਕਿਉਂਕਿ ਕਮਜ਼ੋਰ ਲੁੱਕ ਤੋਂ ਕਦੇ ਵੀ ਤਾਕਤਵਰ ਝਲਕ ਨਹੀਂ ਆਉਂਦੀ। ਡਰੈਸਿੰਗ ਤੇ ਵੀ ਕੰਮ ਕਰੋ, ਕਿਉਂਕਿ ਜਿਵੇਂ ਤੁਸੀਂ ਆਪਣੀ ਸ਼ਕਲ ਸੂਰਤ ਪੇਸ਼ ਕਰਦੇ ਹੋ, ਉਸੇ ਤਰ੍ਹਾਂ ਲੋਕ ਤੁਹਾਡੀ ਕਦਰ ਕਰਦੇ ਹਨ। ਸਾਫ਼ ਸੁਥਰਾ, ਸਧਾਰਨ ਪਰ ਸ਼ਾਨਦਾਰ ਲੁੱਕ ਕਈ ਵਾਰੀ ਤੁਹਾਡਾ ਪਹਿਲਾ ਇੰਪ੍ਰੈਸ਼ਨ ਬਣ ਜਾਂਦਾ ਹੈ। ਹੁਣ ਸੋਚੋ, ਜਦ ਤੁਸੀਂ ਆਪਣੇ ਆਪ ਨੂੰ ਬਿਹਤਰ ਬਣਾਉਂਦੇ ਹੋ, ਤਾਂ ਲੋਕ ਵੀ ਤੁਹਾਨੂੰ ਨਵੇਂ ਨਜ਼ਰੀਏ ਨਾਲ ਵੇਖਣ ਲੱਗਦੇ ਨੇ।
ਤੁਹਾਡੀ ਗੱਲ ਸੁਣਨ ਲੱਗਦੇ ਨੇ, ਤੁਹਾਡੀ ਸੋਚ ਨੂੰ ਵੈਲਯੂ ਦੇਣ ਲੱਗਦੇ ਨੇ। ਸਮਾਜ ਵਿੱਚ ਤੁਹਾਡਾ ਇੱਕ ਵੱਖਰਾ ਰੁਤਬਾ ਬਣ ਜਾਂਦਾ ਹੈ। ਇਸ ਲਈ ਕਦੇ ਵੀ ਨਾ ਸੋਚੋ ਕਿ ਸਿਰਫ ਦਿਲ ਚੰਗਾ ਹੋਣਾ ਕਾਫੀ ਹੈ। ਦਿਲ ਚੰਗਾ ਹੋਣਾ ਚਾਹੀਦਾ ਹੈ, ਪਰ ਦਿਮਾਗ ਤੇ ਲੁੱਕ ਵੀ ਵਧੀਆ ਹੋਣੇ ਚਾਹੀਦੇ ਨੇ। ਤੁਸੀਂ ਆਪਣੇ ਆਪ ਨੂੰ ਜਿੰਨਾ ਵਧੀਆ ਬਣਾਉਂਦੇ ਹੋ, ਦੁਨੀਆ ਤੁਹਾਨੂੰ ਉਨਾ ਹੀ ਵਧੀਆ ਤਰੀਕੇ ਨਾਲ ਟਰੀਟ ਕਰਦੀ ਹੈ। ਇਹੀ ਹੈ ਅਸਲ ਜੀਵਨ ਦੀ ਰਿਐਲਿਟੀ। ਖੁਦ ਨੂੰ ਅਪਗ੍ਰੇਡ ਕਰੋ ਤਾਂ ਕਿ ਦੁਨੀਆ ਤੁਹਾਨੂੰ ਦਿਲੋਂ ਇੱਜ਼ਤ ਦੇ। ਨੰਬਰ ਪੰਜ, ਆਪਣੀਆਂ ਕਮਜ਼ੋਰੀਆਂ ਕਦੇ ਨਾ ਦੱਸੋ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਾਹਮਣੇ ਵਾਲਾ ਸਾਡਾ ਦੋਸਤ ਹੈ, ਉਹ ਸਾਡਾ ਭਲਾ ਚਾਹੁੰਦਾ ਹੈ, ਸਾਨੂੰ ਲੱਗਦਾ ਹੈ ਕਿ ਉਹ ਸਾਡਾ ਦਰਦ ਸਮਝੇਗਾ। ਅਸੀਂ ਆਪਣੀ ਜ਼ਿੰਦਗੀ ਦੇ ਰਾਜ਼, ਗਲਤੀਆਂ, ਕਮਜ਼ੋਰੀਆਂ ਉਸ ਨੂੰ ਬੇਝਿਜਕ ਦੱਸ ਦਿੰਦੇ ਹਾਂ। ਪਰ ਸੱਚ ਸੁਣੋ ਦੋਸਤੋ, ਦੁਨੀਆ ਸਿਰਫ ਤੁਹਾਡੀ ਤਾਕਤ ਤੋਂ ਪ੍ਰਭਾਵਿਤ ਹੁੰਦੀ ਹੈ, ਕਮਜ਼ੋਰੀ ਤੋਂ ਨਹੀਂ। ਜਿਸ ਦਿਨ ਤੁਸੀਂ ਆਪਣੀਆਂ ਕਮਜ਼ੋਰੀਆਂ ਕਿਸੇ ਨੂੰ ਦੱਸੋ, ਉਸ ਦਿਨ ਤੋਂ ਉਹ ਤੁਹਾਨੂੰ ਇੱਜ਼ਤ ਨਹੀਂ ਦੇਵੇਗਾ। ਤੁਸੀਂ ਕਿੰਨੇ ਵੀ ਨੇਕ ਹੋਵੋ, ਉਹ ਤੁਹਾਨੂੰ ਕਮਜ਼ੋਰ ਸਮਝਣ ਲੱਗ ਪਏਗਾ ਅਤੇ ਜੇਕਰ ਉਹ ਮੰਨ ਹੀ ਲਵੇ ਕਿ ਤੁਸੀਂ ਠੀਕ ਹੋ, ਤਾਂ ਵੀ ਉਸ ਦੇ ਦਿਲ ਵਿੱਚ ਤੁਹਾਡੀ ਇਮੇਜ ਹੌਲੀ-ਹੌਲੀ ਡਿੱਗਣ ਲੱਗਦੀ ਹੈ। ਕਈ ਵਾਰੀ ਤਾਂ ਲੋਕ ਤੁਹਾਡੀਆਂ ਕਮਜ਼ੋਰੀਆਂ ਦਾ ਮਜ਼ਾਕ ਵੀ ਉਡਾਉਂਦੇ ਹਨ। ਜਦ ਉਹਨਾਂ ਦੀ ਲੋੜ ਪੂਰੀ ਹੋ ਜਾਂਦੀ ਹੈ, ਉਹ ਤੁਹਾਡੇ ਰਾਜ਼ ਦੁਨੀਆ ਅੱਗੇ ਖੋਲ੍ਹ ਦਿੰਦੇ ਹਨ। ਇਸ ਕਰਕੇ ਦੋਸਤੋ, ਹੁਸ਼ਿਆਰ ਰਹੋ। ਹਰ ਰਿਸ਼ਤਾ ਭਰੋਸੇਯੋਗ ਨਹੀਂ ਹੁੰਦਾ, ਹਰ ਚਿਹਰਾ ਮਾਸੂਮ ਨਹੀਂ ਹੁੰਦਾ। ਜਦ ਤੁਹਾਡੇ ਅੰਦਰ ਕੋਈ ਕਮਜ਼ੋਰੀ ਹੋਵੇ, ਕੋਈ ਪੁਰਾਣੀ ਗਲਤੀ ਹੋਵੇ, ਉਸ ਨੂੰ ਦੁਨੀਆ ਅੱਗੇ ਰੱਖਣ ਦੀ ਲੋੜ ਨਹੀਂ। ਉਸ ਨੂੰ ਆਪਣੇ ਅੰਦਰ ਰੱਖੋ ਤੇ ਚੁੱਪਚਾਪ ਉਸ ਤੇ ਕੰਮ ਕਰੋ। ਪਰ ਦਿਖਾਓ ਨਾ, ਬਦਲੋ, ਪਰ ਦੱਸੋ ਨਾ। ਉੱਚਾ ਉੱਡੋ, ਪਰ ਚੁੱਪ ਰਹੋ। ਦੁਨੀਆ ਤੁਹਾਡੀ ਜਿੱਤ ਵੇਖੇ, ਪਰ ਤੁਹਾਡੀ ਜੰਗ ਨਾ ਜਾਣੇ। ਆਪਣੀ ਜ਼ਿੰਦਗੀ ਦੀ ਲੜਾਈ ਖੁਦ ਲੜੋ। ਜੋ ਅੰਦਰ ਟੁੱਟਿਆ ਹੋਇਆ ਹੈ, ਉਹ ਆਪਣੇ ਅੰਦਰ ਹੀ ਜੋੜੋ। ਕਦੇ ਕਿਸੇ ਨੂੰ ਇਹ ਹੱਕ ਨਾ ਦਿਓ ਕਿ ਉਹ ਤੁਹਾਡੀਆਂ ਕਮਜ਼ੋਰੀਆਂ ਨੂੰ ਹਥਿਆਰ ਬਣਾ ਲਏ। ਇਸ ਕਰਕੇ ਜ਼ਿੰਦਗੀ 'ਚ ਅੱਗੇ ਵਧੋ, ਪਰ ਖਾਮੋਸ਼ੀ ਨਾਲ। ਇਤਿਹਾਸ ਬਣਾਓ, ਪਰ ਬਿਨਾਂ ਸ਼ੋਰ ਦੇ। ਨੰਬਰ ਛੇ, ਰਿਜੈਕਸ਼ਨ ਤੋਂ ਨਾ ਡਰੋ। ਕਦੇ ਸੋਚਿਆ ਹੈ ਕਿ ਰਿਜੈਕਸ਼ਨ ਅਸੀਂ ਕਿਉਂ ਨਹੀਂ ਸਹਿ ਸਕਦੇ? ਅਸੀਂ ਇੱਕ ਨਹੀਂ ਨੂੰ ਆਪਣੀ ਇੱਜ਼ਤ ਤੋਂ ਵੱਡਾ ਕਿਉਂ ਮੰਨ ਲੈਂਦੇ ਹਾਂ? ਜੇ ਕੋਈ ਤੁਹਾਨੂੰ ਰਿਜੈਕਟ ਕਰਦਾ ਹੈ, ਤਾਂ ਉਸ ਦੀ ਚਿੰਤਾ ਨਾ ਕਰੋ, ਕਿਉਂਕਿ ਹਰ ਰਿਜੈਕਸ਼ਨ ਇੱਕ ਦਰਵਾਜ਼ਾ ਬੰਦ ਕਰਦਾ ਹੈ, ਪਰ ਇੱਕ ਹੋਰ ਨਵਾਂ ਦਰਵਾਜ਼ਾ ਖੋਲ੍ਹਦਾ ਵੀ ਹੈ। ਉਸ ਨੂੰ ਫੋਰਸ ਨਾ ਕਰੋ, ਉਸ ਦੀ ਮਿੰਨਤ ਨਾ ਕਰੋ। ਜੇ ਤੁਸੀਂ ਕਿਸੇ ਨੂੰ ਫੋਰਸ ਕਰੋਗੇ, ਤਾਂ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਦਰਸਾ ਰਹੇ ਹੋ। ਸੱਚ ਇਹ ਹੈ ਦੋਸਤੋ, ਕਿਸੇ ਨੂੰ ਆਪਣੀ ਜ਼ਿੰਦਗੀ 'ਚ ਰੱਖਣ ਦੀ ਅਸਲ ਤਾਕਤ ਉਸ ਨੂੰ ਛੱਡ ਸਕਣ ਦੀ ਹਿੰਮਤ ਵਿੱਚ ਹੁੰਦੀ ਹੈ। ਕਈ ਵਾਰ ਰਿਜੈਕਸ਼ਨ ਤੁਹਾਡੀ ਕਿਸਮਤ ਵਾਂਗ ਹੁੰਦੀ ਹੈ। ਉਹ ਤੁਹਾਨੂੰ ਵਧੀਆ ਚੀਜ਼ਾਂ ਵੱਲ ਮੋੜਦੀ ਹੈ, ਉਹ ਤੁਹਾਨੂੰ ਵਧੀਆ ਇਨਸਾਨ ਬਣਾਉਂਦੀ ਹੈ। ਜੋ ਇਨਸਾਨ ਰਿਜੈਕਸ਼ਨ ਨੂੰ ਸਵੀਕਾਰ ਕਰਨਾ ਸਿੱਖ ਜਾਂਦਾ ਹੈ, ਉਹ ਕਦੇ ਰੁਕਦਾ ਨਹੀਂ। ਉਹ ਹਾਰ ਨੂੰ ਸਵੀਕਾਰ ਕਰਦਾ ਹੈ, ਪਰ ਹੌਸਲਾ ਕਦੇ ਨਹੀਂ ਛੱਡਦਾ।
ਜੋ ਤੁਹਾਡੀ ਇੱਜ਼ਤ ਕਰੇ, ਤੁਸੀਂ ਵੀ ਉਸ ਦੀ ਕਰੋ। ਜੋ ਤੁਹਾਨੂੰ ਇਗਨੋਰ ਕਰੇ, ਤੁਸੀਂ ਵੀ ਉਸ ਨੂੰ ਛੱਡ ਦਿਓ। ਕਿਉਂ? ਕਿਉਂਕਿ ਇਨਸਾਨੀਅਤ ਤੇ ਇੱਜ਼ਤ ਦੋਵੇਂ ਇੱਕੋ ਰਸਤੇ ਦੇ ਰਾਹੀ ਹਨ ਤੇ ਜੇਕਰ ਕਿਸੇ ਕੋਲ ਤੁਹਾਡੀ ਇੱਜ਼ਤ ਨਹੀਂ, ਤਾਂ ਉਹ ਤੁਹਾਡੇ ਲਾਇਕ ਵੀ ਨਹੀਂ। ਇਹੀ ਤਰੀਕਾ ਹੈ ਪਾਵਰਫੁਲ ਬਣਨ ਦਾ। ਕਦੇ ਵੀ ਆਪਣੇ ਆਪ ਨੂੰ ਕਦਰ ਤੋਂ ਘੱਟ ਨਾ ਵੇਚੋ। ਜੋ ਤੁਹਾਨੂੰ ਰਿਜੈਕਟ ਕਰੇ, ਉਸ ਨੂੰ ਧੰਨਵਾਦ ਦਿਓ, ਕਿਉਂਕਿ ਉਹ ਤੁਹਾਨੂੰ ਇੱਕ ਨਵੇਂ ਮੌਕੇ ਵੱਲ ਧੱਕ ਕੇ ਚਲਿਆ ਗਿਆ। ਅੰਤ ਵਿੱਚ ਇੱਕ ਗੱਲ ਯਾਦ ਰੱਖੀਏ, ਰਿਜੈਕਸ਼ਨ ਤੁਹਾਡੀ ਕਹਾਣੀ ਦਾ ਅੰਤ ਨਹੀਂ, ਇਹ ਤੁਹਾਡੀ ਕਹਾਣੀ ਦੀ ਸੱਚੀ ਸ਼ੁਰੂਆਤ ਦੀ ਘੰਟੀ ਹੁੰਦੀ ਹੈ। ਤਾਂ ਚਲੋ, ਅੱਜ ਤੋਂ ਹੀ ਕਿਸੇ ਦੀ ਨਹੀਂ ਤੋਂ ਡਰਨਾ ਬੰਦ ਕਰੋ ਤੇ ਆਪਣੇ ਹਾਂ ਲਈ ਮਿਹਨਤ ਕਰਨਾ ਸ਼ੁਰੂ ਕਰੋ। ਹੁਣ ਇਹ ਗੱਲ ਆਪਣੇ ਦਿਲ 'ਚ ਪੱਕੀ ਕਰ ਲਵੋ ਕਿ ਜੇ ਤੁਸੀਂ ਬਹੁਤ ਵਧੀਆ ਬੰਦੇ ਬਣ ਜਾਓਗੇ, ਬਹੁਤ ਮਿਹਨਤੀ, ਇਮਾਨਦਾਰ, ਨਿਰਮਲ ਬਣ ਜਾਓਗੇ, ਤਾਂ ਹਰ ਕੋਈ ਤੁਹਾਡੀ ਕਦਰ ਕਰੇਗਾ। ਇਹ ਜ਼ਰੂਰੀ ਨਹੀਂ। ਕਈ ਵਾਰੀ ਜਿਨ੍ਹਾਂ ਲਈ ਅਸੀਂ ਆਪਣਾ ਸਭ ਕੁਝ ਲਾ ਦਿੰਦੇ ਹਾਂ, ਉਹੀ ਸਾਨੂੰ ਅੱਖਾਂ 'ਚੋਂ ਗਿਰਾ ਦਿੰਦੇ ਹਨ। ਕਈ ਵਾਰੀ ਜਿਨ੍ਹਾਂ ਲਈ ਅਸੀਂ ਆਪਣੀ ਸੱਚਾਈ ਨੂੰ ਹਥੇਲੀ ਉੱਤੇ ਰੱਖ ਦਿੰਦੇ ਹਾਂ, ਉਹ ਸਾਡੇ ਦਿਲ ਨਾਲ ਖਿਡੌਣੇ ਵਾਂਗ ਖੇਡ ਜਾਂਦੇ ਹਨ। ਇਸ ਕਰਕੇ ਜੋ ਤੁਹਾਡੀ ਕਦਰ ਨਹੀਂ ਕਰਦਾ, ਉਸ ਨੂੰ ਛੱਡ ਦਿਓ। ਬਿਨਾਂ ਕਿਸੇ ਗੁੱਸੇ ਦੇ, ਬਿਨਾਂ ਕਿਸੇ ਨਫ਼ਰਤ ਦੇ, ਸਿਰਫ ਖਾਮੋਸ਼ੀ ਨਾਲ ਅੱਗੇ ਵਧ ਜਾਓ। ਆਪਣੀ ਲਾਈਫ ਨੂੰ ਉਸ ਪਾਸੇ ਮੋੜੋ ਜਿੱਥੇ ਤੁਹਾਡੀ ਖੁਸ਼ੀ, ਤੁਹਾਡਾ ਸਕੂਨ, ਤੁਹਾਡੀ ਆਪਣੀ ਵੈਲਿਊ ਹੋਵੇ। ਤੁਸੀਂ ਜਿੱਥੇ ਆਪਣੀ ਮਿਹਨਤ ਨਾਲ ਆਪਣੀ ਪਹਿਚਾਣ ਬਣਾਓ। ਇਹੀ ਰਸਤਾ ਤੁਹਾਨੂੰ ਮਜ਼ਬੂਤ ਬਣਾਏਗਾ, ਇਹੀ ਰਸਤਾ ਤੁਹਾਨੂੰ ਅਸਲ ਵਿੱਚ ਅਟਰੈਕਟਿਵ ਬਣਾਏਗਾ। ਨਾ ਸਿਰਫ ਦਿਖਾਵੇ ਵਾਲਾ ਆਕਰਸ਼ਣ, ਸਗੋਂ ਇੱਕ ਅੰਦਰੂਨੀ ਨੂਰ ਜੋ ਹਰ ਕੋਈ ਮਹਿਸੂਸ ਕਰੇ। ਜੇ ਤੁਸੀਂ ਵੀ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ, ਇੱਕ ਅਸਲ ਮਰਦ ਬਣਨਾ ਚਾਹੁੰਦੇ ਹੋ ਜੋ ਲੋਕਾਂ ਦੀਆਂ ਗੱਲਾਂ ਤੋਂ ਉੱਪਰ ਉੱਠ ਕੇ ਸੋਚ ਸਕੇ, ਇੱਕ ਹਾਈ ਵੈਲਯੂ ਮੈਨ ਬਣਨਾ ਚਾਹੁੰਦੇ ਹੋ, ਪਰ ਤੁਹਾਨੂੰ ਨਹੀਂ ਪਤਾ ਕਿ ਸ਼ੁਰੂਆਤ ਕਿੱਥੋਂ ਕਰੀਏ, ਤਾਂ ਸਾਡੀ ਇਹ ਵੀਡੀਓ ਜ਼ਰੂਰ ਦੇਖੋ। ਇਸ ਵਿੱਚ ਅਸੀਂ ਤੁਹਾਡੇ ਨਾਲ ਹਰ ਗੱਲ, ਹਰ ਹਕੀਕਤ ਖੁੱਲ੍ਹ ਕੇ ਸਾਂਝੀ ਕੀਤੀ ਹੈ। ਜੇ ਵੀਡੀਓ ਨੇ ਤੁਹਾਡੇ ਦਿਲ ਨੂੰ ਛੂਹਿਆ ਹੋਵੇ, ਤਾਂ ਕਮੈਂਟ ਵਿੱਚ ਯੈਸ ਲਿਖੋ। ਇਸ ਤੋਂ ਬਾਅਦ ਲਾਈਕ ਅਤੇ ਚੈਨਲ ਨੂੰ Subscribe ਕਰ ਦਿਓ ਤੇ ਬੈਲ ਆਈਕਨ ਨੂੰ ਵੀ ਦਬਾ ਦਿਓ, ਤਾਂ ਜੋ ਅੱਗੇ ਆਉਣ ਵਾਲੀ ਵੀਡੀਓ ਵੀ ਤੁਸੀਂ ਮਿਸ ਨਾ ਕਰੋ। ਅੱਜ ਲਈ ਇੰਨਾ ਹੀ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਆਪਣਾ ਧਿਆਨ ਰੱਖੋ।